ਗਰੀਬਾਂ ਦੇ ਮਸੀਹਾ ਕਹੇ ਜਾਣ ਵਾਲੇ ਮਸ਼ਹੂਰ ਅਦਾਕਾਰ ਸੋਨੂੰ ਸੂਦ ਦਾ ਬੀਤੇ ਦਿਨੀ ਜਨਮ ਦਿਨ ਸੀ, ਜਿਸ ਦੀ ਖੁਸ਼ੀ ਨਾ ਸਿਰਫ ਸੋਨੂੰ ਸੂਦ ਦੇ ਪਰਿਵਾਰ ਨੂੰ ਸੀ, ਬਲਕਿ ਉਹਨਾਂ ਨੂੰ ਚਾਹੁਣ ਵਾਲੇ ਹਰ ਇੱਕ ਚਿਹਰੇ ਨੂੰ ਸੀ। ਹਮੇਸ਼ਾ ਹੀ ਸੋਨੂੰ ਸੂਦ ਗਰੀਬਾਂ ਅਤੇ ਬੇਸਹਾਰਿਆਂ ਦੀ ਮਦਦ ਲਈ ਅੱਗੇ ਆਉਂਦੇ ਰਹਿੰਦੇ ਨੇ। ਬੇਸ਼ੱਕ ਉਹ ਰੀਅਲ ਰੀਅਲ ਲਾਈਫ ਦੇ ਵਿੱਚ ਵਿਲਨ ਨੇ, ਪਰ ਰੀਅਲ ਲਾਈਫ ਦੇ ਵਿੱਚ ਉਹ ਹੀਰੋ ਨੇ। ਹਮੇਸ਼ਾ ਹੀ ਹਰੇਕ ਦੀ ਮਦਦ ਦੇ ਲਈ ਉਹ ਅੱਗੇ ਆਉਂਦੇ ਰਹਿੰਦੇ ਨੇ। ਬੀਤੇ ਦਿਨੀ ਉਹਨਾਂ ਦਾ ਜਨਮ ਦਿਨ ਸੀ, ਜਿਸ ਦੀ ਖੁਸ਼ੀ ਨਾ ਸਿਰਫ ਉਹਨਾਂ ਦੇ ਪਰਿਵਾਰ ਨੂੰ ਸੀ, ਬਲਕਿ ਉਹਨਾਂ ਨੂੰ ਚਾਹੁਣ ਵਾਲੇ ਹਰ ਇੱਕ ਇਨਸਾਨ ਨੂੰ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਸੀ, ਜਿਸ ਦੀ ਜਿਸ ਤੇ ਸੋਨੂੰ ਸੂਦ ਦਾ ਵੱਲੋਂ ਆਪਣਾ ਜਨਮ ਦਿਨ ਦਾ ਕੇਕ ਆਪਣੇ ਫੈਨਸ ਦੇ ਨਾਲ ਮਿਲ ਕੇ ਮਨਾਇਆ ਗਿਆ ਹੈ। ਆਪਣੇ ਫੈਨਸ ਦੇ ਨਾਲ ਆਪਣੇ ਜਨਮ ਦਿਨ ਦਾ ਕੇਕ ਕੱਟਿਆ ਹੈ ਉਹਨਾਂ ਨੇ, ਜਿਸ ਦੀਆਂ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੋਨੂੰ ਸੂਦ ਆਪਣੇ ਫੈਨਸ ਦੇ ਨਾਲ ਮਿਲ ਕੇ ਕਿੰਨੇ ਖੁਸ਼ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ, ਕਿੰਨੀ ਖੁਸ਼ੀ ਦੇ ਨਾਲ ਕੇਕ ਕੱਟ ਰਹੇ ਨੇ। ਇਸ ਮੌਕੇ ਤੇ ਨਕਲੀ ਪੁਸ਼ਪਾ ਵੀ ਉਹਨਾਂ ਦੇ ਨਾਲ ਨਜ਼ਰ ਆਇਆ ਤੇ ਫੈਨਸ ਨੇ ਸੋਨੂੰ ਸੂਦ ਨੂੰ ਇੱਕ ਖਾਸ ਤੋਹਫਾ ਵੀ ਦਿੱਤਾ ਹੈ।